ਤੁਸੀਂ 10 ਸਾਲਾਂ ਦਾ ਵੇਖ ਲਿਆ ਔਰ ਜਿਸ ਪ੍ਰਕਾਰ ਮਗਰਲੇ 10 ਸਾਲ, ਇਸ ਵਾਰੀ ਤਾਂ ਬੇਅੰਤ ਸਿੰਘ ਦੇ ਮੁੰਡੇ ਨੂੰ, ਜਿਹਨੂੰ ਮੈਂ ਹਰਾਇਆ ਸੀ, ਉਹਨੂੰ ਬਣਾਤਾ ਇੱਕ ਛੋਟਾ ਮੰਤਰੀ, ਲੇਕਿਨ ਪਿਛਲੀ ਸਰਕਾਰ 'ਚ ਕੋਈ ਵੀ ਪੱਗ ਵਾਲਾ ਵਿਅਕਤੀ ਹਿੰਦੁਸਤਾਨ ਦੀ ਸਰਕਾਰ 'ਚ ਪੰਜਾਬ ਦਾ ਜਾਂ ਹਰਿਆਣੇ ਦਾ ਮੰਤਰੀ ਨਹੀਂ ਸੀ। ਬੀਜੇਪੀ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹ ਸਿੱਖਾਂ ਨੂੰ ਪਸੰਦ ਨਹੀਂ ਕਰਦੇ। ਔਰ ਜਦੋਂ ਦਾ ਅੰਦੋਲਨ ਹੋਇਆ, ਜਦੋਂ ਦਾ ਅੰਦੋਲਨ 'ਚ ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹਦੇ ਫੈਸਲਾ ਵਾਪਸ ਲੈਣ ਤੇ ਮਜਬੂਰ ਕੀਤਾ, ਉਸ ਤੋਂ ਬਾਅਦ ਉਹ ਇਹ ਸਮਝਦਾ ਹੈ ਕਿ ਦੇਸ਼ ਦੇ ਅੰਦਰ ਇੱਕ ਹੀ ਕੌਮ ਹੈ ਜਿਹਨੇ ਸਾਡੀ ਈਨ ਨਹੀਂ ਮੰਨੀ। ਇਸੇ ਕਰਕੇ ਆਰਐਸਐਸ ਦੀ ਸਕੀਮ ਸੀਗੀ, ਉਹਨਾਂ ਨੇ ਇਹ ਕਾਲੇ ਕਾਨੂੰਨ ਲੈ ਕੇ ਆਂਦੇ। ਚਾਹੇ ਉਹ ਪੰਜਾਬ ਦਾ ਜਿਹੜਾ ਕਿਸਾਨ ਹੈ, ਇਹ ਈਨ ਨਹੀਂ ਮੰਨਦਾ ਜਿੰਨਾ ਚਿਰ ਇਹਨੂੰ ਆਰਥਿਕ ਕਮਜ਼ੋਰ ਨਾ ਕੀਤਾ ਜਾਵੇ। ਜੇ ਪੈਸੇ 'ਚ ਕਮਜ਼ੋਰ ਹੋ ਗਿਆ ਤਾਂ ਫਿਰ ਇਹ ਈਨ ਮੰਨੇਗਾ, ਤੇ ਜਦੋਂ ਪੈਸੇ 'ਚ ਕਮਜ਼ੋਰ ਹੋ ਗਿਆ ਤਾਂ ਫਿਰ ਅਸੀਂ ਆਪਦੀ ਵਿਚਾਰਧਾਰਾ ਇਹਨਾਂ ਤੇ ਥੋਪ ਦਿਆਂਗੇ। ਅੱਜ ਮੈਂ ਵੇਖਦਾ ਪੰਜਾਬ ਦੇ ਵਿੱਚ ਜਾਂ ਕਈ ਹੋਰ ਸੂਬਿਆਂ 'ਚ ਲੋਕ ਧਰਮ ਪਰਿਵਰਤਨ ਕਰਦੇ ਆ, ਉਹ ਮਜਬੂਰਨ ਧਰਮ ਪਰਿਵਰਤਨ ਕਰਦੇ ਆ। ਕਿਉਂ? ਕਿਉਂਕਿ ਜਿਹੜੇ ਧਰਮ 'ਚੋਂ ਜਾਂਦੇ ਆ, ਕਈ ਵਾਰੀ ਉਹ ਧਰਮ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਕਰਦਾ ਹੈ, ਕੋਈ ਚੀਜ਼ ਦੇਣ ਦਾ ਕੰਮ ਕਰਦਾ। ਮਜਬੂਰਨ ਤੌਰ ਤੇ ਜਿਹੜਾ ਆਰਥਿਕ ਕਮਜ਼ੋਰ ਹੁੰਦਾ ਹੈ ਬੰਦਾ, ਉਹਨੂੰ ਦੂਜੇ ਬੰਦੇ ਦੇ ਅੱਗੇ ਹੱਥ ਅੱਡਣਾ ਪੈਂਦਾ ਹੈ। ਸੋ ਇਸ ਕਰਕੇ ਇਹ ਤਾਣਾ ਬਾਣਾ ਬੁਣਿਆ ਗਿਆ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਦੇਸ਼ ਨੂੰ ਕਮਜ਼ੋਰ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਉਹ ਠੀਕ ਹੈ ਕਿ ਤੁਸੀਂ ਬੜੇ ਭੋਲੇ ਲੋਕ ਹੋ, ਭੁੱਲ ਜਾਂਦੇ ਹੋ। ਅੱਜ ਤੋਂ ਠੀਕ 10 ਵਰੇ ਪਹਿਲਾਂ ਇਸੇ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਪੈਟਰੋਲ ਤੇ ਡੀਜ਼ਲ ਦੇ, ਪੈਟਰੋਲ 52 ਰੁਪਏ ਹੁੰਦਾ ਸੀ ਤੇ ਡੀਜ਼ਲ 47 ਰੁਪਏ ਹੁੰਦਾ ਸੀ। ਅੱਜ ਤੋਂ ਠੀਕ 10 ਵਰੇ ਪਹਿਲਾਂ ਗੈਸ ਦਾ ਸਿਲੰਡਰ 350 ਰੁਪਏ ਦਾ ਮਿਲਦਾ ਸੀ। ਅੱਜ ਤੁਹਾਨੂੰ ਪਤਾ ਕਿੰਨੇ ਦਾ ਮਿਲਦਾ ਹੈ? ਠੀਕ 10 ਵਰੇ ਪਹਿਲਾਂ ਡੀਏਪੀ ਦਾ ਗੱਟਾ 450 ਰੁਪਏ ਦਾ ਮਿਲਦਾ ਸੀ। ਅੱਜ ਤੋਂ ਠੀਕ 10 ਵਰੇ ਪਹਿਲਾਂ 22,000 ਰੁਪਏ ਤੋਲਾ ਸੋਨਾ ਮਿਲਦਾ ਸੀ।